ਸ਼ੁਰੂਆਤ ਇੱਕ ਅਹਿਮ, ਬੇਹੱਦ ਹੀ ਵੱਡੀ ਖਬਰ ਨਾਲ ਕਰਨ ਜਾ ਰਹੇ ਹਾਂ, ਜੋ ਕਿ ਖਬਰ ਜੁੜੀ ਹੋਈ ਹੈ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨਾਲ, ਕਿਉਂਕਿ ਥੋੜੀ ਦੇਰ ਚ SIT ਪਹੁੰਚ ਸਕਦੀ ਹੈ SGPC ਦੇ ਦਫ਼ਤਰ, ਕਿਉਂਕਿ ਬੀਤੇ ਕੱਲ੍ਹ ਅਸੀਂ ਦੇਖਿਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਦੇਸ਼ SGPC ਨੂੰ ਦਿੱਤੇ ਸੀ ਕਿ SIT ਨੂੰ ਪੂਰਾ ਸਹਿਯੋਗ ਕੀਤਾ ਜਾਏ, SIT ਦੇ ਨਾਲ ਕੋਆਪਰੇਟ ਕੀਤਾ ਜਾਏ। ਪਰ ਹੁਣ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਥੋੜੀ ਦੇਰ ਚ SIT ਪਹੁੰਚ ਸਕਦੀ ਹੈ SGPC ਦੇ ਦਫ਼ਤਰ, ਕਿਉਂਕਿ SIT ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਕਰ ਰਹੀ ਹੈ। ਤਕਰੀਬਨ ਪੰਜ ਸਾਲ ਹੋ ਗਏ ਸੀ, ਧਰਨਾ ਲੱਗਿਆ ਹੋਇਆ ਸੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਜੋ ਬਾਹਰ ਹੈਰੀਟੇਜ ਸਟਰੀਟ ਹੈ। ਹਾਲਾਂਕਿ ਸੱਤ ਦਸੰਬਰ ਦਾ ਦਿਨ ਜਦੋਂ ਕਿ ਸਪੀਕਰ ਕੁਲਤਾਰ ਸੰਧਵਾਂ, ਹਰਜੋਤ ਬੈਂਸ ਉੱਥੇ ਪਹੁੰਚੇ, ਆਸ਼ਵਾਸਨ ਦਿੱਤਾ ਗਿਆ ਕਿ ਇਸ ਪੂਰੇ ਮਾਮਲੇ ਤੇ ਐਫ ਆਈ ਆਰ ਦਰਜ ਹੋਏਗੀ। ਹਾਲਾਂਕਿ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਮਾਮਲਾ ਦਰਜ ਹੋ ਗਿਆ ਸੀ। ਤਤਕਾਲੀ ਅਹੁਦੇਦਾਰ SGPC ਦੇ ਸੋਲਾਂ, ਉਹਨਾਂ ਤੇ ਮਾਮਲਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ SIT ਦਾ ਗਠਨ ਕੀਤਾ ਗਿਆ। ਪਰ ਉਸ ਤੋਂ ਪਹਿਲਾਂ SGPC ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਸਰਕਾਰ ਦਖਲ ਅੰਦਾਜ਼ੀ SGPC ਦੇ ਪ੍ਰਬੰਧਾਂ 'ਚ ਕਰ ਰਹੀ ਹੈ ਤੇ ਕਿਸੇ ਤਰ੍ਹਾਂ ਦੀ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਪਰ ਦੂਸਰੇ ਪਾਸੇ ਬੀਤੇ ਕੱਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਆਦੇਸ਼ ਦਿੱਤੇ ਨੇ ਕਿ SIT ਦੇ ਨਾਲ SGPC ਪੂਰਾ ਸਹਿਯੋਗ ਕਰੇ, ਕਿਉਂਕਿ ਇਸ ਪੂਰੇ ਮਾਮਲੇ ਲੈ ਕੇ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਕਈ ਡਾਕੂਮੈਂਟਸ ਜੋ ਨੇ ਉਹ ਖੰਗਾਲੇ ਜਾ ਚੁੱਕੇ ਨੇ, ਜ਼ਬਤ ਕੀਤੇ ਜਾ ਚੁੱਕੇ ਨੇ। ਐਸਐਸ ਕੋਹਲੀ ਕਮਲਜੀਤ ਸਿੰਘ ਨੂੰ ਇਸ ਬਾਬਤ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਕਿੰਨੀ ਕੁ ਦੇਰ ਤੱਕ SIT SGPC ਦਫ਼ਤਰ ਪਹੁੰਚ ਸਕਦੀ ਹੈ?
ਆ ਦੇਖੋ, ਜੋ ਸੂਤਰਾਂ ਦੇ ਮੁਤਾਬਕ ਜਾਣਕਾਰੀ ਮਿਲੀ ਹੈ ਕਿ ਜਿਹੜੇ ਸਿੱਟ ਦੇ ਮੈਂਬਰ ਨੇ ਉਹ ਅੱਜ ਜੋ ਹੈ ਦਰਬਾਰ ਸਾਹਿਬ ਪਹੁੰਚ ਕੇ SGPC ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨਗੇ ਔਰ ਰਿਕਾਰਡ ਜਿਹੜਾ ਹੈ ਉਹ ਮੰਗਣ ਦੀ ਅੱਜ ਕੋਸ਼ਿਸ਼ ਕੀਤੀ ਜਾਣੀ ਹੈ, ਕਿਉਂਕਿ ਕੱਲ ਤੋਂ ਕੁਝ ਜਿਹੜੀਆਂ ਸੋਸ਼ਲ ਮੀਡੀਆ ਤੇ ਚਰਚਾਵਾਂ ਨੇ ਕਿ ਕੁਝ ਜਿਹੜੇ ਪਾਵਨ ਸਰੂਪ ਨੇ ਉਹਨਾਂ ਬਾਰੇ ਜੋ ਹੈ ਸਿੱਟ ਨੂੰ ਪਤਾ ਲੱਗ ਚੁੱਕਿਆ ਹੈ, ਬਹੁਤ ਸਾਰੇ ਸਰੂਪ ਜਿਹੜੇ ਨੇ ਉਹ ਜਿਹੜੇ ਲਾਪਤਾ ਰਿਕਵਰ ਕਰ ਲਿਆ ਗਿਆ। ਤਾਂ ਇਹ ਇੱਕ ਆਪਣੇ ਆਪ ਦੇ ਵਿੱਚ ਬੜਾ ਅਸੀਂ ਕਹਿ ਸਕਦੇ ਕਿ ਹੈਰਾਨੀ ਜਿਹੜਾ ਜਨਕ ਪੂਰੀ ਜਿਹੜੀ ਜਾਂਚ ਹੋ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਮਾਮਲਾ ਗੁਰੂ ਸਾਹਿਬ ਦੇ ਨਾਲ, ਪਾਸੇ ਪੰਥ ਦਾ ਹਵਾਲਾ ਦਿੱਤਾ ਜਾ ਰਿਹਾ, ਪਰ ਦੂਜੇ ਪਾਸੇ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਬਹੁਤ ਸਾਰੇ ਜਿਹੜੇ ਸਰੂਪ ਜਿਨ੍ਹਾਂ ਬਾਰੇ ਅੱਜ ਤੱਕ ਅਤਾ ਪਤਾ ਨਹੀਂ ਹੈ ਉਹਨਾਂ ਦਾ ਔਰ ਉਹ ਸਰੂਪ ਕਿੱਥੇ ਗਏ। ਹਾਲਾਂਕਿ SGPC ਨੇ ਦੱਸਿਆ ਕਿ ਇਹ ਪੂਰਾ ਜਿਹੜਾ ਪੈਸੇ ਦੇ ਲੈਣ ਦੇਣ ਦਾ ਮਾਮਲਾ ਸੀ, ਜਿਹੜੇ ਅਧਿਕਾਰੀਆਂ ਨੇ ਸਰੂਪ ਦਿੱਤੇ ਉਹਨਾਂ ਨੇ ਜਿਹੜੀ ਭੇਟਾ ਉਹ ਜਿਹੜਾ SGPC ਦਾ ਅਕਾਊਂਟ ਹੈ ਉਸ ਦੇ ਵਿੱਚ ਜਮ੍ਹਾਂ ਨਹੀਂ ਕਰਵਾਏ। ਤਾਂ ਹੁਣ ਕਿਉਂਕਿ ਮਾਮਲਾ ਅਸੀਂ ਕਹਿ ਸਕਦੇ ਕਿ ਪੁਲਿਸ ਦੇ ਕੋਲ ਹੈ ਔਰ ਜਾਂਚ ਕਮੇਟੀ ਇੱਕ ਬਣਾਈ ਗਈ ਹੈ, ਟੀਮ ਪੂਰੀ ਜਿਹੜੀ ਗਠਿਤ ਕੀਤੀ ਗਈ ਸੀ, ਉਸ ਟੀਮ ਦੇ ਵਿੱਚ ਬਹੁਤ ਸਾਰੇ ਜਿਹੜੇ ਸੀਨੀਅਰ ਪੁਲਿਸ ਆਫੀਸਰ ਵੀ ਸ਼ਾਮਿਲ ਨੇ।
ਹੂੰ
ਤਾਂ ਲਗਾਤਾਰ ਵੀ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ SGPC ਨੇ ਇਨਕਾਰ ਕਰ ਦਿੱਤਾ ਹੈ ਕਿ ਉਹ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਨਗੇ। ਤਾਂ ਹੁਣ ਜਥੇਦਾਰ ਦੇ ਆਦੇਸ਼ ਤੋਂ ਬਾਅਦ ਜਦੋਂ ਇਹ ਗੱਲ ਕਹੀ ਗਈ ਹੈ ਕਿ SGPC ਸਹਿਯੋਗ ਕਰੇ, ਤਾਂ ਅੱਜ ਕਿਉਂਕਿ ਇੱਕ ਪਾਸੇ ਲੋਹੜੀ ਦਾ ਤਿਉਹਾਰ ਹੈ, ਭਾਵੇਂ ਕਿ ਛੁੱਟੀ ਦਾ ਦਿਨ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜੇ ਪੁਲਿਸ ਅਧਿਕਾਰੀ ਨੇ ਉਹ SGPC ਦਫ਼ਤਰ ਪਹੁੰਚ ਰਹੇ ਨੇ।
ਹੂੰ
ਕਿਹੜੇ ਕਿਹੜੇ ਅਧਿਕਾਰੀਆਂ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ, ਥੋੜ੍ਹੀ ਦੇਰ ਦੇ ਵਿੱਚ ਤਸਵੀਰ ਜਿਹੜੀ ਹੈ ਉਹ ਸਪਸ਼ਟ ਹੋਏਗੀ। ਪਰ ਫਿਲਹਾਲ ਇਹ ਜਾਣਕਾਰੀ ਜ਼ਰੂਰ ਹੈ ਕਿ ਅੱਜ SGPC ਦਫ਼ਤਰ ਪਹੁੰਚ ਕੇ ਜਿਹੜਾ ਸਿੱਟ ਦੇ ਜਿਹੜੇ ਮੈਂਬਰ ਨੇ, ਜਿਹੜੇ ਪੁਲਿਸ ਅਧਿਕਾਰੀ ਨੇ, ਉਹਨਾਂ ਵੱਲੋਂ ਰਿਕਾਰਡ ਜਿਹੜਾ ਉਹ ਮੰਗਿਆ ਜਾ ਸਕਦਾ ਹੈ।
ਹੂੰ ਹੂੰ ਤੇ ਰਾਜੀਵ, ਇਹ ਉਮੀਦ ਜਤਾਈ ਜਾ ਸਕਦੀ ਹੈ ਕਿ ਕਮਿਸ਼ਨਰੇਟ ਆਫ ਪੁਲਿਸ, ਕਿਉਂਕਿ ਉਹਨਾਂ ਦੀ ਅਗਵਾਈ ਹੇਠ ਹੀ ਇਹ ਪੂਰੀ SIT ਕੰਮ ਕਰ ਰਹੀ ਹੈ, ਉਹ ਇੱਥੇ ਪਹੁੰਚਣਗੇ ਤੇ ਕਈ ਜੋ ਡਾਕੂਮੈਂਟਸ ਨੇ ਉਹ ਇੱਥੇ ਖੰਗਾਲੇ ਜਾ ਸਕਦੇ ਨੇ, ਜਾਣਕਾਰੀ ਹਾਸਲ ਕੀਤੀ ਜਾਏਗੀ SGPC ਦੇ ਮੈਂਬਰਾਂ ਦੇ ਵੱਲੋਂ।
ਜੀ ਦੇਖੋ, ਜੋ ਜਾਣਕਾਰੀ ਮਿਲੀ ਹੈ ਉਸ ਮੁਤਾਬਕ ਭਾਵੇਂ ਕਿ ਪੁਲਿਸ ਕਮਿਸ਼ਨਰ ਜਿਹੜੇ ਇਸ ਟੀਮ ਦੇ ਅਸੀਂ ਕਹੀਏ ਕਿ ਇੰਚਾਰਜ ਨੇ, ਉਹ ਭਾਵੇਂ ਨਹੀਂ ਜਾ ਰਹੇ, ਪਰ ਜਿਹੜੇ ਸੀਨੀਅਰ ਅਧਿਕਾਰੀ ਨੇ, ਜਿਨ੍ਹਾਂ ਦੇ ਵਿੱਚ ਏਆਈਜੀ ਵਿਜੀਲੈਂਸ ਜਿਹੜੇ ਨੇ, ਉਹ ਵੀ ਅੰਮ੍ਰਿਤਸਰ ਪਹੁੰਚੇ ਹੋਏ ਨੇ, ਕਿਉਂਕਿ ਜਾਂਚ ਲਗਾਤਾਰ ਤੇਜ਼ ਕੀਤੀ ਜਾ ਰਹੀ, ਕਿਉਂਕਿ ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ ਨੇ ਵੀ ਜੋ ਹੈ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਾ, ਤਾਂ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਸਿੱਟ ਦੀ ਇਹ ਕੋਸ਼ਿਸ਼ ਹੈ ਕਿ ਰਿਕਾਰਡ ਜਿਹੜਾ ਪਤਾ ਕਰਵਾ ਕੇ ਘੱਟੋ ਘੱਟ ਇਹ ਜ਼ਰੂਰ ਸੁਨਿਸ਼ਚਿਤ ਕੀਤਾ ਜਾਵੇ ਕਿ ਵਾਕਈ ਹੀ ਜਿਹੜੇ ਇਲਜ਼ਾਮ ਲੱਗ ਰਹੇ ਨੇ SGPC ਦੇ ਉੱਤੇ ਕਿ ਇਹ ਜਿਹੜੇ ਸਰੂਪ ਨੇ ਉਹ ਸਿਫਾਰਸ਼ੀ ਲੋਕਾਂ ਨੂੰ ਦਿੱਤੇ ਗਏ, ਔਰ ਜਿਹੜਾ ਬਰਗਾੜੀ ਦੀ ਗੱਲ ਹੋ ਰਹੀ ਹੈ ਕਿ ਜਿਹੜੀ ਬੇਅਦਬੀ ਸੀ, ਹੋ ਸਕਦਾ ਕਿ ਉਹ ਇਹੀ ਸਰੂਪ ਹੋਣ ਜਿਨ੍ਹਾਂ ਦਾ ਕੋਈ ਰਿਕਾਰਡ SGPC ਦੇ ਕੋਲ ਨਹੀਂ ਹੈ।
ਹੂੰ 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 ਹੂੰ
ਜਦ ਕਿ SGPC ਇਹ ਵੀ ਗੱਲ ਸਪਸ਼ਟ ਕਰ ਚੁੱਕੀ ਹੈ ਕਿ ਜਿਹੜੀ ਸਰਦਾਰ ਈਸ਼ਰ ਸਿੰਘ ਦੀ ਜਿਹੜੀ ਪੜਤਾਲੀਆ ਕਮਿਸ਼ਨ ਸੀ, ਉਸ ਦੀ ਜਿਹੜੀ ਰਿਪੋਰਟ ਹੈ ਉਹ SGPC ਦੀ ਵੈਬਸਾਈਟ ਦੇ ਉੱਤੇ ਅਵੇਲੇਬਲ ਹੈ।
ਹੂੰ
ਉਸ ਦੇ ਵਿੱਚ ਹਰ ਇੱਕ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ ਕਿਹੜੇ ਸਰੂਪ ਕਿੱਥੋਂ ਕਿੱਥੇ ਗਏ ਔਰ ਕੀ ਉਸ ਦੇ ਵਿੱਚ ਜਿਹੜੀਆਂ ਊਣਤਾਈਆਂ ਹੋਈਆਂ ਔਰ ਪੈਸਾ ਜਿਹੜੇ ਅਧਿਕਾਰੀਆਂ ਨੇ ਨਹੀਂ ਜਮ੍ਹਾਂ ਕਰਵਾਇਆ ਉਹਨਾਂ ਦੇ ਖਿਲਾਫ ਹੁਣ ਤੱਕ ਵਿਭਾਗੀ ਕਾਰਵਾਈ ਜਿਹੜੀ ਉਹ ਕੀਤੀ ਜਾ ਚੁੱਕੀ ਹੈ, ਉਹਨਾਂ ਨੂੰ ਡਿਸਮਿਸ ਕੀਤਾ ਜਾ ਚੁੱਕਾ।
ਹੂੰ
ਪਰ ਕਿਉਂਕਿ ਲੰਮਾ ਇੱਕ ਮੋਰਚਾ ਚੱਲ ਰਿਹਾ ਸੀ ਸਿੱਖ ਸਦਭਾਵਨਾ ਦਾ ਦੇ ਰਸਤੇ ਦੇ ਵਿੱਚ ਇਹ ਇੱਕ ਅਭਿਆਨ ਚਲਾਇਆ ਗਿਆ ਸੀ ਕਿ ਜਦੋਂ ਤੱਕ ਤਿੰਨ ਸੌ ਅਠਾਈ ਪਾਵਨ ਸਰੂਪ ਨਹੀਂ ਲੱਭੇ ਜਾਂਦੇ, ਉਹਨਾਂ ਦਾ ਕੋਈ ਪ੍ਰੋਪਰ ਜਿਹੜੀ ਸੰਗਤ ਦੇ ਸਾਹਮਣੇ ਨਹੀਂ ਜਾਂਚ ਕਰਕੇ ਰਿਪੋਰਟ ਰੱਖੀ ਜਾਂਦੀ ਕਿ ਉਹ ਸਰੂਪ ਕਿੱਥੇ ਗਏ ਸੀ, ਕਿਸ ਅਵਸਥਾ ਦੇ ਵਿੱਚ ਰੱਖੇ ਗਏ, ਤਾਂ ਉਸ ਤੋਂ ਬਾਅਦ ਇਹ ਜਿਹੜੀ ਐਫ ਆਈ ਆਰ ਹੈ ਉਹ ਦਰਜ ਹੋਈ ਸੀ।
ਹੂੰ ਹੂੰ ਹੂੰ
ਔਰ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਹੁਣ ਜਿਸ ਤਰੀਕੇ ਦੇ ਨਾਲ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ, ਉਹਨਾਂ ਵੱਲੋਂ ਲਗਾਤਾਰ ਜਾਂਚ ਜਿਹੜੀ ਹੈ ਉਹ ਤੇਜ਼ ਕੀਤੀ ਗਈ ਹੈ, ਔਰ ਇਸੇ ਦਾ ਹੀ ਅੱਜ ਅਸੀਂ ਕਹਿ ਸਕਦੇ ਨਤੀਜਾ ਕਿ ਹੁਣ SGPC ਦਫ਼ਤਰ ਪਹੁੰਚ ਕੇ ਸਿੱਟ ਵੱਲੋਂ ਜਿਹੜੀ ਆਪਣੀ ਜਾਂਚ ਹੈ ਉਹ ਕੀਤੀ ਜਾਣੀ ਹੈ।
ਹੂੰ
ਜੀ।
ਤੇ ਰਾਜੀਵ, ਤੁਸੀਂ ਸਾਡੇ ਨਾਲ ਜੁੜੇ ਰਹੋ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਅਹਿਮ ਤੇ ਵੱਡੀ ਜਾਣਕਾਰੀ ਦੇ ਦਈਏ। ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਦੀ, ਥੋੜੀ ਦੇਰ 'ਚ SIT ਪਹੁੰਚ ਸਕਦੀ ਹੈ SGPC ਦਫ਼ਤਰ, ਪੁੱਛ ਪੜਤਾਲ ਕੀਤੀ ਜਾਏਗੀ। ਜਥੇਦਾਰ ਸਾਹਿਬ ਨੇ SGPC ਨੂੰ SIT ਦਾ ਸਹਿਯੋਗ ਕਰਨ ਦੇ ਆਦੇਸ਼ ਦਿੱਤੇ ਸੀ। ਸਾਫ਼ ਤੌਰ ਤੇ ਇਸ ਗੱਲ ਦਾ ਜ਼ਿਕਰ ਵੀ ਜਥੇਦਾਰ ਸਾਹਿਬ ਦੇ ਆਦੇਸ਼ 'ਚ ਹੋਇਆ ਸੀ ਕਿ ਸੰਗਤਾਂ ਦੇ ਮਨਾਂ 'ਚ ਕੁਝ ਸ਼ੰਸੇ ਨੇ, ਜਿਸ ਕਰਕੇ ਇਹ ਤਾਕੀਦ ਕੀਤੀ ਜਾਂਦੀ ਹੈ, ਆਦੇਸ਼ ਦਿੱਤੇ ਜਾਂਦੇ ਨੇ SGPC ਨੂੰ ਕਿ ਪੂਰੇ ਤਰੀਕੇ ਨਾਲ ਕੋਆਪਰੇਟ ਕੀਤਾ ਜਾਏ। ਪਰ ਦੂਸਰੇ ਪਾਸੇ ਇਸ ਤੋਂ ਪਹਿਲਾਂ ਤਾਂ ਮੈਂ ਜ਼ਿਕਰ ਕਰਾਂ ਤੇ ਸਾਫ਼ ਤੌਰ ਤੇ SGPC ਦੇ ਵੱਲੋਂ ਪਹਿਲਾਂ ਮਨਾ ਕਰ ਦਿੱਤਾ ਗਿਆ ਸੀ ਕਿ ਅਸੀਂ ਕਿਸੇ ਤਰੀਕੇ ਦੀ ਕੋਆਪਰੇਸ਼ਨ ਨਹੀਂ ਦਿਖਾਵਾਂਗੇ SIT ਦੇ ਨਾਲ, ਤੇ ਉਸ ਤੋਂ ਬਾਅਦ ਕੱਲ ਜਥੇਦਾਰ ਸਾਹਿਬ ਨੇ ਆਦੇਸ਼ ਦਿੱਤੇ, ਕਿਉਂਕਿ SGPC ਲਗਾਤਾਰ ਇਸ ਗੱਲ ਦਾ ਜ਼ਿਕਰ ਕਰਦੀ ਆਈ ਹੈ ਕਿ ਇਹ ਕੋਈ ਵੀ ਬੇਅਦਬੀ ਦਾ ਮਾਮਲਾ ਨਹੀਂ ਹੈ, ਤੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਆਪਣੇ ਪੱਧਰ ਤੇ SGPC ਇਸ ਪੂਰੇ ਮੁੱਦੇ ਤੇ ਕਾਰਵਾਈ ਕਰਵਾ ਚੁੱਕਿਆ ਹੈ। ਇਹ ਪੈਸਿਆਂ ਦੀ ਹੇਰਾਫੇਰੀ ਦਾ ਪੂਰਾ ਮਾਮਲਾ ਹੈ। ਪਰ ਦੂਸਰੇ ਪਾਸੇ SGPC ਪਤਾ ਲਗਾਉਣ 'ਚ ਜੁਟੀ ਹੋਈ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਦਾ ਪੂਰਾ ਡੇਟਾ ਕਿੱਥੇ ਹੈ, ਤਿੰਨ ਸੌ ਅਠਾਈ ਸਰੂਪ ਕਿੱਥੇ ਗਏ ਨੇ। ਸੀਐਮ bhagwant mann ਨੇ ਵੀ ਇਸ ਗੱਲ ਦਾ ਜ਼ਿਕਰ ਵਾਰ-ਵਾਰ ਕੀਤਾ ਸੀ ਕਿ ਇਹ ਅਸੀਂ ਕੋਈ ਪੈਸਿਆਂ ਦੀ ਹੇਰਾਫੇਰੀ ਕਰਕੇ ਇਸ ਪੂਰੇ ਮਾਮਲੇ ਦੀ ਜਾਂਚ ਨਹੀਂ ਕਰ ਰਹੇ, ਬਲਕਿ ਅਸੀਂ ਜਾਂਚ ਕਰ ਰਹੇ ਕਿ ਬੇਅਦਬੀ ਹੋਈ ਕਿ ਨਹੀਂ ਹੋਈ, ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਨੇ ਇਹ ਜਾਣਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸੰਗਤਾਂ ਦੇ ਮਨਾਂ 'ਚ ਸ਼ੰਸੇ ਨੇ, ਸੰਗਤ ਜਾਣਨਾ ਚਾਹੁੰਦੀ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਨੇ। ਤੇ ਹੁਣ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਥੋੜੀ ਦੇਰ 'ਚ SIT ਪਹੁੰਚ ਸਕਦੀ ਹੈ SGPC ਦਫ਼ਤਰ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਗਾਤਾਰ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਥੇਦਾਰ ਸਾਹਿਬ ਨੇ ਬੀਤੇ ਕੱਲ ਜੋ ਆਦੇਸ਼ ਦਿੱਤੇ ਸੀ ਉਸ 'ਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਸੀ ਕਿ ਸੰਗਤਾਂ ਦੇ ਮਨਾਂ 'ਚ ਕੁਝ ਸ਼ੰਸੇ ਨੇ ਤੇ ਉਸ ਸ਼ੰਸਿਆਂ ਨੂੰ ਦੂਰ ਕਰਨ ਦੇ ਲਈ ਇਹ ਆਦੇਸ਼ ਮੈਂ ਦੇ ਰਿਹਾ ਹਾਂ।
ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਇੱਕ ਦੋ ਚੀਜ਼ਾਂ ਬੜੀਆਂ ਅਹਿਮ ਸੀ। ਇੱਕ ਤਾਂ ਇਹ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਸੀ ਕਿ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ, ਉਸ ਦੇ ਵਿੱਚ ਵੀ ਇਹ ਜ਼ਿਕਰ ਕੀਤਾ ਗਿਆ ਸੀ ਕਿ ਕੋਈ ਵੀ ਸਿਆਸੀ ਪਾਰਟੀ ਇਸ ਮਾਮਲੇ ਦਾ ਲਾਹਾ ਲੈਣ ਦੀ ਕੋਸ਼ਿਸ਼ ਨਾ ਕਰੇ, ਪੋਲੀਟੀਕਲ ਐਡਵਾਂਟੇਜ ਜਿਹੜਾ ਕੋਈ ਨਾ ਲਵੇ। ਹਾਲਾਂਕਿ ਉਸ ਵੇਲੇ ਪੰਜਾਬ ਦੇ ਵਿੱਚ ਜੋ ਹੈ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਔਰ ਉਸ ਵੇਲੇ ਇਹ ਗੱਲ ਜਿਹੜੀ ਹੋਈ ਸੀ ਤੇ ਅਕਾਲੀ ਦਲ ਨੂੰ ਹੋ ਸਕਦਾ ਕਿ ਉਸ ਵੇਲੇ ਜੋ ਹੈ ਸੰਬੋਧਨ ਕਰਦਿਆਂ ਇਹ ਗੱਲ ਲਿਖੀ ਹੋਵੇ ਕਿ ਲੋਕਾਂ ਨੂੰ ਲੱਗਦਾ ਹੋਵੇਗਾ ਕਿ ਅਕਾਲੀ ਦਲ ਨੂੰ ਇਸ ਦਾ ਕੋਈ ਲਾਹਾ ਮਿਲ ਸਕਦਾ ਹੈ, ਪਰ ਬਾਅਦ ਦੇ ਵਿੱਚ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਔਰ ਹੁਣ ਅਜਿਹੇ ਦੇ ਵਿੱਚ ਫੇਰ ਇੱਕ ਵਾਰ ਉਹੀ ਚੀਜ਼ ਨੂੰ ਦੁਹਰਾਉਣਾ ਕਿ ਕੋਈ ਵੀ ਪਾਰਟੀ ਇਸ ਦਾ ਸਿਆਸੀ ਲਾਹਾ ਨਾ ਲਵੇ, ਕਿਉਂਕਿ ਸੰਗਤ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਦੁਵਿਧਾਵਾਂ ਨੇ, ਬਹੁਤ ਸਾਰੇ ਸਵਾਲ ਨੇ, ਤਾਂ ਉਹਨਾਂ ਸਵਾਲਾਂ ਦੇ ਕਿਤੇ ਨਾ ਕਿਤੇ ਜੇਕਰ ਜਵਾਬ ਸੱਚਮੁੱਚ ਲੱਭਣੇ ਨੇ ਤਾਂ ਇਸ ਕਰਕੇ SGPC ਦੇ ਬਿਨਾਂ ਸਹਿਯੋਗ ਕੀਤਿਆਂ ਇਹ ਜਿਹੜੀ ਜੇਕਰ ਪੁਲਿਸ ਦੀ ਜਾਂਚ, ਹਾਲਾਂਕਿ SGPC ਤਾਂ ਪਹਿਲਾਂ ਹੀ ਕਹਿ ਚੁੱਕੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਇਹ ਜਾਂਚ ਕਰ ਚੁੱਕੇ ਹਾਂ।
ਹੂੰ
ਦੂਜੇ ਪਾਸੇ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਉਸ ਵੇਲੇ ਜਥੇਦਾਰ ਸਨ, ਉਹਨਾਂ ਵੱਲੋਂ ਹੀ ਜਾਂਚ ਦਾ ਆਦੇਸ਼ ਹੋਇਆ ਸੀ ਔਰ ਉਹਨਾਂ ਨੇ news18 ਦੇ ਨਾਲ ਦੋ ਤਿੰਨ ਦਿਨ ਪਹਿਲਾਂ ਗੱਲਬਾਤ ਕਰਦਿਆਂ ਇਹ ਗੱਲ ਸਪਸ਼ਟ ਕੀਤੀ ਕਿ ਜਿਹੜੇ ਜਿੰਨੇ ਵੀ ਸਬੂਤ ਨੇ ਜਾਂ ਜੋ ਵੀ ਹੈ, ਤਾਂ SGPC ਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ ਕਿ ਅਸੀਂ ਜਾਂਚ ਸਹਿਯੋਗ ਨਹੀਂ ਕਰਾਂਗੇ।
ਹੂੰ ਹੂੰ
ਉਹਨਾਂ ਦਾ ਕਹਿਣਾ ਸੀ ਕਿ ਸਹਿਯੋਗ ਵੀ ਕਰਨ ਔਰ ਨਾਲ ਦੀ ਨਾਲ ਸਰਕਾਰ ਨੂੰ ਸਵਾਲ ਵੀ ਕਰਨ ਕਿ ਇਹ ਜਿਹੜੇ ਸਰੂਪਾਂ ਤੋਂ ਇਲਾਵਾ ਪੰਜਾਬ 'ਚ ਹੋਰ ਵੱਡੇ ਪੱਧਰ ਤੇ ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਜਿਹੜੇ ਬੰਬ ਕਾਂਡ ਹੋਏ ਸੀ, ਆਖਿਰਕਾਰ ਉਹਨਾਂ ਦੀ ਜਾਂਚ ਹੁਣ ਤੱਕ ਕਿੱਥੇ ਹੈ, ਸਰਕਾਰ ਨੇ ਉਸ ਦੇ ਵਿੱਚ ਕੀ ਕੁਝ ਕੀਤਾ।
ਹੂੰ
ਤਾਂ ਇਹ ਉਹਨਾਂ ਦਾ ਆਪਣਾ ਤਰਕ ਸੀ, ਪਰ ਉਸੇ ਦੇ ਚੱਲਦਿਆਂ ਹੀ ਅਗਲੇ ਦਿਨ ਇੱਕ ਬਿਆਨ ਜਿਹੜਾ
ਹੂੰ ਪਰ ਰਾਜੀਵ, ਜੋ ਪੰਜਾਬ ਸਰਕਾਰ ਹੈ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰਦੀ ਹੈ ਕਿ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੀ ਅਸੀਂ ਇਹ ਪੂਰੀ ਕਾਰਵਾਈ ਸ਼ੁਰੂ ਕੀਤੀ ਹੈ, ਹਾਈ ਕੋਰਟ ਦਾ ਆਦੇਸ਼ ਸੀ।
ਉਹ ਸਰਕਾਰ ਜ਼ਰੂਰ ਆਪਣਾ ਤਰਕ ਦੇ ਰਹੀ ਹੈ ਕਿ ਅਸੀਂ ਹਾਈ ਕੋਰਟ ਦੇ ਆਦੇਸ਼ ਤੋਂ ਜਾਂ ਜੋ ਵੀ ਇੱਕ ਕਾਨੂੰਨੀ ਜਿੰਨੇ ਵੀ ਪੱਖ ਹੁੰਦੇ ਨੇ ਉਸ ਤੋਂ ਬਾਅਦ ਹੀ ਇਹ ਸਾਰੀ ਕਾਰਵਾਈ ਕਰ ਰਹੇ ਹਾਂ, ਪਰ ਦੂਜੇ ਪਾਸੇ ਜੇਕਰ SGPC ਦਾ ਤਰਕ ਦੇਖੀਏ ਤਾਂ ਉਹਨਾਂ ਦਾ ਕਹਿਣਾ ਕਿ ਜਦੋਂ ਜਿਹੜੇ ਅਧਿਕਾਰੀਆਂ ਨੂੰ ਡਿਸਮਿਸ ਕੀਤਾ ਗਿਆ, ਉਹਨਾਂ ਨੂੰ ਜੋ ਬਣਦੀ ਸਜ਼ਾ ਜਿਹੜੀ ਸੀ ਉਹ ਦਿੱਤੀ ਗਈ, ਤਾਂ ਉਸ ਤੋਂ ਬਾਅਦ ਉਹ ਵੀ ਹਾਈ ਕੋਰਟ ਦੇ ਵਿੱਚ ਪਹੁੰਚੇ ਸੀ, ਪਰ ਹਾਈ ਕੋਰਟ ਤੋਂ ਉਹਨਾਂ ਨੂੰ ਕੋਈ ਰਾਹਤ ਜਿਹੜੀ ਹੈ ਉਹ ਨਹੀਂ ਸੀ ਮਿਲੀ, ਕਿਉਂਕਿ ਉਹਨਾਂ ਦਾ ਜਿਹੜਾ ਗੁਨਾਹ ਸੀ ਉਹ ਬਹੁਤ ਵੱਡਾ ਸੀ ਔਰ ਉਸ ਦੀ ਸਜ਼ਾ ਇਹੀ ਸੀ ਕਿ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਗਿਆ। ਨਹੀਂ ਤਾਂ ਅਸੀਂ ਦੇਖਦੇ ਹਾਂ ਕਿ ਜੇਕਰ ਕਿਸੇ ਨੇ ਕੋਈ ਧਾਰਮਿਕ ਅਵਗਿਆ ਕੀਤੀ ਹੁੰਦੀ ਹੈ ਤਾਂ ਉਸ ਨੂੰ ਮਹਿਜ਼ ਅਕਾਲ ਤਖਤ ਤੋਂ ਜਿਹੜੀ ਹੈ ਉਹ ਤਨਖਾਹ ਲਗਾ ਦਿੱਤੀ ਜਾਂਦੀ ਹੈ, ਸੇਵਾ ਕਰਨ ਤੋਂ ਬਾਅਦ ਫਿਰ ਤੋਂ ਉਸ ਨੂੰ ਜਿਹੜੀ ਭੁੱਲ ਉਸ ਦੀ ਬਖਸ਼ ਦਿੱਤੀ ਜਾਂਦੀ ਹੈ।
ਹੂੰ
ਪਰ ਇਸ ਮਾਮਲੇ ਦੇ ਵਿੱਚ ਅਜਿਹਾ ਬਿਲਕੁਲ ਨਹੀਂ ਸੀ ਕੀਤਾ ਗਿਆ।
ਹੂੰ
ਬਕਾਇਦਾ ਇੱਕ ਜਾਂਚ ਟੀਮ ਬਣਾਈ ਗਈ ਸੀ, ਉਸ ਜਾਂਚ ਟੀਮ ਦੀ ਜਿਹੜੀ ਰਿਪੋਰਟ ਹੈ ਉਹ ਆਉਣ ਤੋਂ ਬਾਅਦ ਹੀ ਉਹਨਾਂ ਸਾਰਿਆਂ ਨੂੰ ਜੋ ਹੈ ਉਹ ਨੌਕਰੀਆਂ ਤੋਂ ਫਾਰਗ ਕੀਤਾ ਗਿਆ ਸੀ।
ਹੂੰ
ਔਰ ਉਸ ਵੇਲੇ ਹੀ ਜਿਹੜੇ ਸਤਿੰਦਰ ਸਿੰਘ ਕੋਹਲੀ ਨੇ ਉਹਨਾਂ ਨੂੰ ਵੀ ਮੋਟੀ ਰਕਮ ਜਿਹੜੀ ਹੈ ਤਨਖਾਹ ਵਜੋਂ ਦਿੱਤੀ ਜਾਂਦੀ ਸੀ, ਉਹ ਵੀ ਬੰਦ ਕਰ ਦਿੱਤੀ ਗਈ।
ਹੂੰ
ਔਰ ਇਸੇ ਕਰਕੇ ਹੁਣ ਜਦੋਂ ਮੁੜ ਤੋਂ ਜਾਂਚ ਜਿਹੜੀ ਹੈ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਹੈ ਤਾਂ ਦੋ ਜਿਹੜੇ ਲੋਕ ਨੇ ਹੁਣ ਤੱਕ ਗ੍ਰਿਫਤਾਰ ਜਿਹੜੇ ਕੀਤੇ ਗਏ ਨੇ, ਇੱਕ ਤਾਂ ਜਿਹੜਾ ਜਿਹੜਾ ਸੁਪਰਵਾਈਜ਼ਰ ਹੈ ਕਮਲਜੀਤ ਸਿੰਘ, ਉਸ ਤੋਂ ਇਲਾਵਾ।
ਹੂੰ ਜੀ।